ਬਠਿੰਡਾ ਸੀਟ ਦੇ ਉੱਤੇ ਫਿਲਹਾਲ ਚਰਚਾਵਾਂ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਉਹਨਾਂ ਚਰਚਾਵਾਂ ਦੇ ਵਿੱਚ ਇੱਕ ਹੋਰ ਨਾਮ ਸਾਹਮਣੇ ਆਇਆ। ਜਦੋਂ ਬਠਿੰਡਾ ਸੀਟ ਦੇ ਉੱਤੋਂ ਵੱਖ-ਵੱਖ ਪਾਰਟੀਆਂ ਵੱਲੋਂ ਉਮੀਦਵਾਰ ਐਲਾਨ ਦਿੱਤੇ ਗਏ ਨੇ, ਤਾਂ ਇੱਕ ਨਾਮ ਇਹੋ ਜਿਹਾ ਆ ਜਿਨੇ ਹੁਣ ਇਸ ਚੋਣ ਦੰਗਲ ਦੇ ਵਿੱਚ ਸੰਪੂਰਨ ਤੌਰ ਦੇ ਉੱਤੇ ਉਤਰਨ ਦਾ ਐਲਾਨ ਕਰ ਦਿੱਤਾ। ਮੇਰੀ ਮੁਰਾਦ ਲੱਖਾ ਸਿਧਾਣੇ ਤੋਂ ਹੈ। ਦਰਅਸਲ ਸਾਬਕਾ ਗੈਂਗਸਟਰ ਔਰ ਮੌਜੂਦਾ ਐਕਟਿਵਿਸਟ ਲੱਖਾ ਸਿਧਾਣਾ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਉਤਰ ਚੁੱਕਿਆ। ਦਰਅਸਲ ਸਿਮਰਨਜੀਤ ਸਿੰਘ ਮਾਨ, ਜਿਹੜੇ ਸੰਗਰੂਰ ਤੋਂ ਐਮਪੀ ਸੀ, ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਨਾਲ ਬਹਿੰਦੇ ਨੇ ਲੱਖਾ ਸਿਧਾਣਾ, ਔਰ ਉਸੇ ਵੇਲੇ ਇਸ ਗੱਲ ਦਾ ਐਲਾਨ ਕੀਤਾ ਜਾਂਦਾ ਕਿ ਲੱਖਾ ਸਿਧਾਣਾ ਜਿਹੜੇ ਨੇ ਉਹ ਬਠਿੰਡਾ ਤੋਂ ਜਿਹੜੀ ਹੈ ਉਹ ਲੋਕ ਸਭਾ ਇਲੈਕਸ਼ਨ ਲੜਨ ਜਾ ਰਹੇ ਨੇ, ਔਰ ਇਸ ਬਾਰੇ ਸਿਮਰਨਜੀਤ ਸਿੰਘ ਮਾਨ ਨੇ ਵੀ ਹਮਾਇਤ ਕਰ ਦਿੱਤੀ ਕਿ ਉਹ ਲੱਖਾ ਸਿਧਾਣਾ ਦੀ ਹਮਾਇਤ ਕਰਨਗੇ। ਲੋਕਾਂ ਦਾ ਇਹ ਸੋਚਣਾ ਸੀ, ਪੱਤਰਕਾਰਾਂ ਦਾ ਇਹ ਸੋਚਣਾ ਸੀ ਕਿ ਉਸ ਵੇਲੇ ਲੱਖਾ ਸਿਧਾਣਾ ਆਪ ਨਹੀਂ ਸਗੋਂ ਸਿਮਰਨਜੀਤ ਸਿੰਘ ਮਾਨ ਦੇ ਨਾਲ ਰਲ ਕੇ ਉਹਨਾਂ ਦੀ ਪਾਰਟੀ ਦੇ ਥਰੂ ਇਲੈਕਸ਼ਨ ਲੜ ਸਕਦੇ ਨੇ, ਪਰ ਇਸ ਉੱਤੇ ਵੀ ਕਿਆਸਰਾਈਆਂ ਜਿਹੜੀਆਂ ਨੇ ਉਹ ਸਾਫ਼ ਹੋ ਗਈਆਂ। ਲੱਖਾ ਸਿਧਾਣਾ ਨੇ ਆਪ ਹੀ ਦੱਸ ਦਿੱਤਾ ਕਿ ਉਹ ਆਜ਼ਾਦ ਉਮੀਦਵਾਰ ਲੜਨਗੇ, ਪਰ ਉਹਨਾਂ ਨੂੰ ਸਮਰਥਨ ਜਿਹੜਾ ਹੈ ਉਹ ਸਿਮਰਨਜੀਤ ਸਿੰਘ ਮਾਨ ਦੇ ਰਹੇ ਨੇ। ਉਹ ਆਜ਼ਾਦ ਤੌਰ ਦੇ ਉੱਤੇ ਚੋਣ ਲੜਨਗੇ ਜ਼ਰੂਰ, ਪਰ ਉਹਨਾਂ ਨੂੰ ਸਮਰਥਨ ਜਿਹੜਾ ਉਹ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀ ਪਾਰਟੀ ਦੇ ਰਹੀ ਹੈ। ਉਹਨਾਂ ਦਾ ਇਹ ਦਾਅਵਾ ਆ ਕਿ ਜਦੋਂ ਪਹਿਲਾਂ ਚੋਣ ਲੜੀ ਗਈ, ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਸੰਗਰੂਰ ਚੋਣ ਲੜੀ ਗਈ ਸੀ, ਉਸ ਵੇਲੇ ਵੀ ਪੂਰਾ ਸਮਰਥਨ ਜਿਹੜਾ ਲੱਖਾ ਸਿਧਾਣਾ ਦਾ ਉਹ ਸਿਮਰਨਜੀਤ ਸਿੰਘ ਮਾਨ ਨੂੰ ਦਿੱਤਾ ਗਿਆ ਸੀਗਾ। ਉਹਨਾਂ ਦਾ ਇਹ ਦਾਅਵਾ ਆ ਕਿ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਦੋਂ ਵੀ ਖੜੇ ਸੀ ਤੇ ਹੁਣ ਵੀ ਖੜੇ ਹੋਏ ਆ, ਪਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਜਿਹੜਾ ਨੌਜਵਾਨ ਆ ਕੇ ਖੜਦਾ ਆ ਉਹਦਾ ਭਵਿੱਖ ਕੁਝ ਸੁਖਾਲਾ ਨਹੀਂ ਰਹਿੰਦਾ। ਇਹਦੀ ਗਵਾਹੀ ਜਿਹੜੀ ਹੈ ਉਹ ਕਾਫੀ ਦੇਰ ਤੋਂ ਚੱਲਦੀ ਆ ਰਹੀ ਹੈ। ਦੀਪ ਸਿੱਧੂ ਦੀ ਗੱਲ ਕਰ ਲਈਏ, ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲਈਏ, ਲਗਾਤਾਰ ਇਹਨਾਂ ਨੌਜਵਾਨਾਂ ਦੀ ਸੂਚੀ ਜਿਹੜੀ ਹੈ ਹੌਲੀ-ਹੌਲੀ ਵੱਧਦੀ ਜਾ ਰਹੀ ਹੈ ਔਰ ਲੱਗਦਾ ਇਸ ਸੂਚੀ ਦੇ ਵਿੱਚ ਹੁਣ ਲੱਖਾ ਸਿਧਾਣਾ ਵੀ ਸ਼ੁਮਾਰ ਹੋ ਗਏ ਨੇ। ਪਰ ਲੱਖਾ ਸਿਧਾਣਾ ਦਾ ਸਿਆਸੀ ਸਫ਼ਰ ਕੀ ਕਹਿੰਦਾ, ਇਹ ਵਕਤ ਆਉਣ ਤੇ ਪਤਾ ਲੱਗੇਗਾ। ਲੱਖਾ ਸਿਧਾਣਾ ਨੇ ਇੰਨਾ ਤਾਂ ਜ਼ਰੂਰ ਕਹਿ ਦਿੱਤਾ ਹੈ ਕਿ ਇਹ ਬਾਪੂ ਹੈ ਆਪਣਾ ਤੇ ਇਹਨਾਂ ਦੇ ਨਾਲ ਰਵਾਂਗੇ, ਪਰ ਇਹ ਸਮਰਥਨ ਜਿਹੜਾ ਆ ਉਹ ਕਿੱਥੇ ਤੱਕ ਪਹੁੰਚੇਗਾ ਇਹ ਵਕਤ ਦੱਸੇਗਾ। ਲੱਖਾ ਸਿਧਾਣਾ ਕਾਫੀ ਦੇਰ ਦੇ ਐਕਟਿਵ ਸੀਗੇ, ਬਠਿੰਡਾ ਦੇ ਵਿੱਚ ਥਾਂ-ਥਾਂ ਦੇ ਉੱਤੇ ਜਾ ਕੇ ਪ੍ਰਚਾਰ ਕਰ ਰਹੇ ਸੀ, ਆਪਣੀਆਂ ਰੈਲੀਆਂ ਕੱਢ ਰਹੇ ਸੀ, ਇਕੱਠ ਕਰ ਰਹੇ ਸੀ, ਸੱਥਾਂ ਦੇ ਵਿੱਚ ਬੈਠ ਕੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਸੀ ਤੇ ਚਰਚਾਵਾਂ ਸੀ ਕਿ ਲੱਖਾ ਸਿਧਾਣਾ ਚੋਣ ਮੈਦਾਨ 'ਚ ਉਤਰਨ ਲਈ ਤਿਆਰ ਨੇ। ਇੱਥੋਂ ਤੱਕ ਕਿ ਕਈ ਵਾਰੀ ਉਹਨਾਂ ਨੇ ਇਸ ਬਾਰੇ ਬਿਆਨ ਵੀ ਦਿੱਤਾ ਸੀ। ਹਾਲਾਂਕਿ ਇਹ ਕੋਈ ਪਹਿਲੀ ਵਾਰ ਨਹੀਂ ਉਤਰ ਰਹੇ ਲੱਖਾ ਸਿਧਾਣਾ, ਇਸ ਤੋਂ ਪਹਿਲਾਂ ਵੀ ਇੱਕ ਵਾਰ ਚੋਣ ਲੜ ਚੁੱਕੇ ਨੇ 2019 ਦੇ ਵਿੱਚ, ਪਰ ਹੁਣ ਦੁਬਾਰਾ ਚੋਣ ਮੈਦਾਨ 'ਚ ਉਤਰੇ ਨੇ ਤੇ ਸਿਮਰਨਜੀਤ ਸਿੰਘ ਮਾਨ ਦੀ ਹਮਾਇਤ ਦੇ ਨਾਲ ਚੋਣ ਮੈਦਾਨ ਦੇ ਵਿੱਚ ਲੱਖਾ ਸਿਧਾਣਾ ਜਿਹੜੇ ਉਤਰੇ ਨੇ। ਆਉਂਦੇ ਸਮੇਂ ਦੇ ਵਿੱਚ ਲੱਖਾ ਸਿਧਾਣਾ ਦਾ ਕੀ ਮਿਆਰ ਬਠਿੰਡਾ ਹਲਕੇ ਦੇ ਵਿੱਚ ਬਣਦਾ ਹੈ, ਇਹ ਵੇਖਣ ਦੀ ਗੱਲ ਹੋਵੇਗੀ, ਕਿਉਂਕਿ ਬਠਿੰਡਾ ਜਿਹੜਾ ਉਹ ਇਕੱਲਾ ਲੱਖੇ ਸਿਧਾਣੇ ਨਾਲ ਨਹੀਂ ਜਾਣਿਆ ਜਾ ਰਿਹਾ। ਬਠਿੰਡਾ ਦੇ ਉੱਤੇ ਕਈ ਦਿੱਗਜ ਇਸ ਵੇਲੇ ਵਿਰਾਜਮਾਨ ਹੋ ਚੁੱਕੇ ਨੇ ਜਾਂ ਫਿਰ ਹੋ ਰਹੇ ਨੇ। ਦਰਅਸਲ ਜੇ ਗੱਲ ਕਰੀਏ ਬਠਿੰਡੇ ਦੀ ਤਾਂ ਬਠਿੰਡੇ ਦੇ ਵਿੱਚ ਖਾਸ ਕਰਕੇ ਕਾਂਗਰਸ ਦੇ ਵੱਲੋਂ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਉਤਾਰ ਦਿੱਤਾ ਗਿਆ ਆ। ਚਰਚੇ ਸੁਖਬੀਰ ਸਿੰਘ ਬਾਦਲ ਦੇ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੀ ਨੇ। ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ ਇਸ ਹਲਕੇ ਤੋਂ ਉਮੀਦਵਾਰ ਐਲਾਨੇ ਗਏ ਨੇ ਔਰ ਉੱਥੇ ਹੀ ਹੁਣ ਲੱਖਾ ਸਿਧਾਣਾ ਸਿਮਰਨਜੀਤ ਸਿੰਘ ਮਾਨ ਦੀ ਹਮਾਇਤ ਦੇ ਨਾਲ ਇਸ ਸੀਟ ਦੇ ਉੱਤੇ ਉਤਾਰ ਦਿੱਤੇ ਗਏ ਨੇ। ਉਹਨਾਂ ਨੇ ਲੰਘੇ ਆਪਣੇ ਸਮੇਂ ਦੇ ਵਿੱਚ ਕਾਫੀ ਕੰਮ ਕੀਤਾ ਪੰਜਾਬੀ ਭਾਸ਼ਾ ਨੂੰ, ਪੰਜਾਬ ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ। ਕਾਫੀ ਵੀਡੀਓਜ਼ ਉਹਨਾਂ ਦੀਆਂ ਵਾਇਰਲ ਹੋਈਆਂ ਨੇ, ਕਾਫੀ ਲੱਖਾ ਸਿਧਾਣਾ ਲੋਕਾਂ 'ਚ ਵਿਚਰਦੇ ਨਜ਼ਰ ਆਏ ਨੇ ਔਰ ਖਾਸ ਕਰਕੇ ਲੋਕਾਂ ਨੇ ਪਸੰਦ ਕੀਤਾ ਲੱਖਾ ਸਿਧਾਣਾ ਨੂੰ। ਪਰ ਕੀ ਇਹ ਸਭ ਕੁਝ ਸਿਆਸਤ ਲਈ ਕਾਫੀ ਹੋਵੇਗਾ, ਸਿਆਸਤ ਵਿੱਚ ਜਿੱਤ ਹਾਸਲ ਕਰਨ ਲਈ ਕਾਫੀ ਹੋਵੇਗਾ, ਜਾਂ ਲੱਖਾ ਸਿਧਾਣਾ ਨੂੰ ਅਜੇ ਹੋਰ ਕੰਮ ਕਰਨ ਦੀ ਲੋੜ ਹੈ, ਲੋਕਾਂ ਦੇ ਪ੍ਰਤੀ, ਪੰਜਾਬ ਤੇ ਪੰਜਾਬੀਅਤ ਦੇ ਪ੍ਰਤੀ ਹੋਰ ਕੰਮ ਕਰਨ ਦੀ ਲੋੜ ਹੈ? ਇਹ ਸਮਾਂ ਦੱਸੇਗਾ, ਇਹ ਨਾ ਚੋਣਾਂ ਦੇ ਵਿੱਚ ਕਲੀਅਰ ਹੋ ਜਾਵੇਗਾ। ਖੈਰ, ਆਉਂਦੇ ਸਮੇਂ ਦੇ ਵਿੱਚ ਜੋ ਕੁਝ ਹੋਵੇਗਾ ਉਹ ਵੀ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
ਅਸੀਂ ਜਿੰਨੀਆਂ ਵੀ ਹਮਖਿਆਲੀ ਧਿਰਾਂ ਪਾਰਟੀਆਂ ਨੇ, ਹੋਰ ਵੀ ਸਾਡਾ ਚੱਲ ਰਿਹਾ ਯਤਨ ਕਿ ਜਿਹੜੇ ਸਾਡੀ ਸੋਚ ਦੇ ਵਿਚਾਰਧਾਰਾ ਦੇ ਬੰਦੇ ਹੈਗੇ ਆ, ਉਹਨਾਂ ਨਾਲ ਜਿਹੜਾ ਅਸੀਂ ਇਕੱਠੇ ਹੋ ਕੇ ਚੱਲਾਂਗੇ।
ਜਿਹੜੀ ਇਹ ਚੋਣ ਹੈ, ਤੁਸੀਂ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਝੰਡੇ ਥੱਲੇ ਲੜੋਗੇ ਜਾਂ ਕਿਵੇਂ?
ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਕੱਠੇ ਹਾਂ, ਪਹਿਲਾਂ ਤੋਂ ਹੀ ਇਕੱਠੇ ਸੀ। ਜਿੰਨੇ ਵੀ ਮਾਨ ਸਾਹਿਬ ਦੀ 19 ਵਾਲੀ ਚੋਣ ਦੇ ਵਿੱਚ ਵੀ, ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ। ਇਹਨਾਂ ਨੇ ਵੀ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀ ਆ ਮੌੜ ਤੋਂ, ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸੀ।
ਸਮਰਥਨ
ਉਹੀ ਕਹਿ ਰਹੇ ਹਾਂ ਸੀ ਵੀ ਤੁਹਾਡਾ ਆਪਦਾ ਪਾਰਟੀ ਦਾ ਨਾਮ ਕੀ ਰਹੂਗਾ?
ਸਾਡਾ ਆਜ਼ਾਦ ਤੌਰ ਤੇ ਅਸੀਂ ਲੜ ਰਹੇ ਹਾਂ ਜੀ ਚੋਣ।
ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ 2019 ਤੋਂ ਜਾਂ ਉਦੋਂ ਪਹਿਲਾਂ ਤੋਂ ਤੁਸੀਂ ਹਮਖਿਆਲੀ ਹੋ, ਤਾਂ ਤੁਸੀਂ ਪਾਰਟੀ 'ਚ ਸ਼ਾਮਲ ਨਹੀਂ ਹੋਏ, ਉਹਦੀ ਵਜ੍ਹਾ?
ਉਹ ਕੋਈ ਨਿੱਜੀ ਵਿਚਾਰ ਨੇ ਜੀ ਮੇਰੇ।
ਨਿੱਜੀ ਵਿਚਾਰ ਮਿਲਦੇ ਨਹੀਂ ਮਤਲਬ?
ਨਹੀਂ, ਵਿਚਾਰ ਮਿਲਦੇ ਆ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਪਾਰਟੀ ਦੇ ਨਾਲ ਹੀ ਰਲ ਕੇ ਚੱਲਣਾ ਹੁੰਦਾ। ਬਹੁਤ ਪਾਰਟੀਆਂ ਗੱਠਜੋੜ 'ਚ ਵੀ ਆਉਂਦੀਆਂ ਨੇ, ਬਹੁਤ ਹੋਰ ਤਰ੍ਹਾਂ ਵੀ ਨੇ। ਜਿਵੇਂ ਕਿਸਾਨਾਂ ਨੇ ਵੀ ਉਸ ਵੇਲੇ ਸਾਡਾ ਸਹਿਯੋਗ ਕੀਤਾ ਸੀ। ਹੁਣ ਕਿਸਾਨ ਤਾਂ ਫਿਰ ਚੋਣ ਲੜਦੇ ਨਹੀਂ ਹੈਗੇ, ਵਿਚਾਰਧਾਰਾ ਸਾਡੀ ਕਿਸਾਨਾਂ ਨਾਲ ਵੀ ਰਲਦੀ ਹੈ।
ਤੁਸੀਂ ਫਿਰ ਆਜ਼ਾਦ ਦੇ ਤੌਰ ਤੇ ਲੜ ਰਹੇ ਹੋ?
ਆਜ਼ਾਦ ਲੜ ਰਹੇ ਹਾਂ।
ਮਾਨ ਸਾਹਿਬ ਦਾ ਸਮਰਥਨ ਹੈ?
ਇਹਨਾਂ ਦਾ ਸਮਰਥਨ। ਅਸੀਂ ਸੰਗਰੂਰ ਚ ਇਹਨਾਂ ਨਾਲ।
ਆਪਦਾ ਸਮਰਥਨ ਤੇ ਕਿਸ ਸ਼ਰਤਾਂ ਤੇ ਦੋ?
ਇਹ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਫੈਸਲਾ ਕਰਾਂਗੇ। ਸਾਨੂੰ ਜਿਤਾਉਣ ਵਾਲੇ ਲੋਕ ਨੇ, ਅਸੀਂ ਕੁਛ ਨਹੀਂ ਹਾਂ। ਸਾਨੂੰ ਭੇਜਣ ਵਾਲੇ ਲੋਕ ਨੇ। ਲੋਕ ਕੀ ਕਹਿੰਦੇ ਆ, ਲੋਕਾਂ ਮੁਤਾਬਕ ਫੈਸਲਾ ਲਿਆ ਜਾਣਾ ਚਾਹੀਦਾ। ਕਹਿੰਦੇ ਬਹੁਤ ਨੇ, ਕਹਿੰਦੇ ਬਹੁਤ ਨੇ ਵੀ ਅਸੀਂ ਲੋਕਾਂ ਨੂੰ ਪੁੱਛਾਂਗੇ।
ਨਹੀਂ ਲੱਖਾ ਜੀ, ਲੋਕਾਂ ਨੇ ਜਿਤਾ ਕੇ ਤਾਂ ਤੁਹਾਨੂੰ ਕਹਿ ਦਿੱਤਾ, ਤੁਹਾਨੂੰ ਫੈਸਲਾ ਦੇ ਦੇਣਗੇ ਉਹ।
ਨਹੀਂ ਨਹੀਂ, ਅੱਗੇ ਅਸੀਂ ਤਾਂ ਇਹ ਕਹਿੰਦੇ ਆ, ਅੱਜ ਅਸੀਂ ਇਹ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਵੀ ਅਸੀਂ ਪੰਜਾਬ ਦੀ ਗੱਲ ਭਾਈ ਹਿੱਕ ਠੋਕ ਕੇ ਕਰਾਂਗੇ ਪਾਰਲੀਮੈਂਟ 'ਚ।
ਠੀਕ ਹੈ।
ਕੱਲ ਨੂੰ ਉੱਥੇ ਜਿਹੜੀ ਕੋਈ ਪੰਜਾਬ ਵਿਰੋਧੀ ਧਿਰ ਹੈ, ਸਾਡੇ ਵਰਗਾ ਬੰਦਾ ਉੱਥੇ ਜੁੜ ਜੇ ਜਾ ਕੇ, ਉਹ ਤਾਂ ਨਹੀਂ ਲੋਕ ਕਹਿਣਗੇ ਨਾ।
ਨਹੀਂ ਕਹਿਣਗੇ ਨਹੀਂ। ਜੇ ਕਾਂਗਰਸ ਤੇ ਬੀਜੇਪੀ ਨੂੰ ਚਾਹੁੰਦੇ ਹੋਣਗੇ ਫਿਰ ਤੁਹਾਨੂੰ ਵੋਟਾਂ ਕਿਉਂ ਦੇਣਗੇ? ਜੇ ਤੁਹਾਨੂੰ ਜਿਤਾ ਤਾ ਤਾਂ ਲੋਕਾਂ ਨੇ ਤਾਂ ਕਹਿ ਹੀ ਦਿੱਤਾ ਕਿ ਤੁਸੀਂ ਹੁਣ ਅੱਗੇ ਦੇਖੋ ਕੀ ਕਰਨਾ ਆਪਦੇ।
ਲਓ ਜੀ,
ਜੇ ਇਹੋ ਜਿਹੀ ਸਥਿਤੀ ਹੋ ਗਈ, ਅਸੀਂ ਗੱਲ ਕਰਾਂਗੇ ਕਿ ਵਿਦੇਸ਼ੀ ਮਾਮਲਿਆਂ ਦੇ ਵਿੱਚ ਤੇ ਰੱਖਿਆ ਦੇ ਸਬੰਧ ਦੇ ਵਿੱਚ ਤੇ ਗ੍ਰਹਿ ਵਜ਼ਾਰਤ ਦੇ ਵਿੱਚ, ਸੋਸ਼ਲ ਵੈਲਫੇਅਰ ਦੇ ਵਿੱਚ, ਖੇਤੀਬਾੜੀ ਮਹਿਕਮੇ ਦੇ ਵਿੱਚ ਸਾਡੀ ਗੱਲ ਉੱਥੇ ਰੱਖੀ ਜਾਊਗੀ ਕਿ ਨਹੀਂ, ਤੇ ਜਿਹੜੀ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਕੈਬਨਿਟ ਬਣੂਗੀ ਉਹਦੇ ਵਿੱਚ ਸਾਨੂੰ ਪਾਇਆ ਜਾਊਗਾ ਕਿ ਨਹੀਂ ਪਾਇਆ ਜਾਊਗਾ, ਤੇ ਬਿਲਕੁਲ ਸ਼ਰਤ ਰੱਖ ਕੇ ਅਸੀਂ ਉਹਦੇ ਵਿੱਚ ਸ਼ਾਮਲ ਹੋ ਸਕਾਂਗੇ।
ਹਲੇ ਨਾ ਅਸਲ ਸੈਟਿੰਗਾਂ ਸੂਟਿੰਗਾਂ ਕਰਕੇ ਆਉਣਗੇ ਬਈ। ਦੇਖੋ, ਹਲੇ ਇਹਨਾਂ ਦੀ ਆਪਸ ਵਿੱਚ ਅੰਦਰ ਖਾਤੇ ਸੈਟਿੰਗਾਂ ਸੂਟਿੰਗਾਂ ਹੋਣਗੀਆਂ, ਕਿਹੜੇ ਬੰਦੇ ਨੇ। ਹੁਣ ਜਿਵੇਂ ਬੜਾ ਰੌਲਾ ਪੈ ਰਿਹਾ ਕਿ ਮਲੂਕਾ ਸਾਹਿਬ ਦੀ ਨੂੰਹ ਚਲੀ ਗਈ ਬੀਜੇਪੀ 'ਚ, ਮੁੰਡਾ ਚਲਿਆ ਗਿਆ, ਹੈ ਤਾਂ ਸੈਟਿੰਗ ਨਾਲ ਹੀ ਗਿਆ। ਵੀ ਜੇ ਕੋਈ ਹੋਰ ਬੰਦਾ ਇੱਥੇ ਮੰਨ ਲਓ ਆ ਜਾਂਦਾ, ਸ਼ਾਇਦ ਉਹ ਉਨੀ ਨਾ ਮੰਨੇ, ਇਹਨਾਂ ਦੀ ਪਰਿਵਾਰਾਂ ਦੀ ਨੇੜਤਾ ਹੈਗੀ ਆ, ਉੱਤੋਂ ਕੁਝ ਹੋਰ ਹੈ। ਹੁਣ ਕਿਸਾਨਾਂ ਤੋਂ ਡਰਦਿਆਂ ਨੇ ਗੱਠਜੋੜ ਨਹੀਂ ਕੀਤਾ ਬੀਜੇਪੀ ਨਾਲ ਵੀ ਪਿੰਡਾਂ 'ਚ ਨਹੀਂ ਵੜਨ ਦੇਣਾ, ਅੰਦਰੋਂ ਇਕੱਠੇ ਨੇ, ਉੱਤੋਂ ਲੋਕ ਦਿਖਾਵਾ ਟੁੱਟੇ ਹੋਏ ਨੇ, ਆ ਵੋਟਾਂ ਤੋਂ ਮਗਰੋਂ ਹੋ ਜਾਣਗੇ। ਹੁਣ ਤੁਸੀਂ ਦੇਖੋਗੇ ਵੀ ਜਿੱਥੇ ਬੀਜੇਪੀ ਬੰਦਾ ਕਮਜ਼ੋਰ ਦੇਊ, ਜਿੱਥੇ ਅਕਾਲੀ ਦਲ ਬਾਦਲ ਦਾ ਬੰਦਾ ਮਜ਼ਬੂਤ ਹੋਊ, ਜਿੱਥੇ ਉਹਨਾਂ ਦਾ ਬੰਦਾ ਮਜ਼ਬੂਤ ਹੋਏ ਕਮਜ਼ੋਰ ਦੇ ਦੇਣਗੇ। ਆਉਣਗੇ ਤਾਂ ਸੈਟਿੰਗਾਂ ਨਾਲ ਹੀ ਹੈ। ਪਰ ਇਹ ਲੋਕਾਂ ਨੂੰ ਸਮਝਣ ਦੀ ਲੋੜ ਆ ਗੱਲ ਕਿ ਯਾਰ ਵੀ ਅਸਲ ਦੇ ਵਿੱਚ ਇਹ ਪਹਿਲਾਂ ਵੀ ਇਹ ਕੁਝ ਕਰਦੇ ਰਹੇ, ਕਦੇ ਗੱਠਜੋੜ ਟੁੱਟ ਗਿਆ। ਪਹਿਲਾਂ ਇਹੀ ਕਾਨੂੰਨ ਸੀ ਜਿਹੜੇ ਕਾਨੂੰਨਾਂ ਨੂੰ ਲੈ ਕੇ ਅੱਜ ਅਸੀਂ ਸ਼ੰਭੂ ਜਾਂ ਖਨੌਰੀ ਤੇ ਬੈਠੇ ਹਾਂ ਤੇ ਬੀਜੇਪੀ ਵਾਲੇ ਗੋਲੀਆਂ ਮਾਰ ਕੇ ਸਾਡੇ ਮੁੰਡੇ ਮਾਰ ਰਹੇ ਆ। ਇਹੀ ਕਾਲੇ ਕਾਨੂੰਨ 2020 ਦੇ ਵਿੱਚ ਬੀਬਾ ਹਰਸਿਮਰਤ ਨੇ ਵੀ, ਪ੍ਰਕਾਸ਼ ਸਿੰਘ ਨੇ ਵੀ, ਸੁਖਬੀਰ ਸਿੰਘ ਨੇ ਵੀ ਕਿਹਾ ਸੀ ਕਿ ਕਾਨੂੰਨ ਚੰਗੇ ਬਹੁਤ ਆ। ਪਤਾ ਲੱਗਾ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਕਹਿੰਦੇ ਕਾਨੂੰਨ ਮਾੜੇ ਆ, ਗੱਠਜੋੜ ਤੋੜਤਾ, ਅਸਤੀਫਾ ਦੇਤਾ। ਇਸ ਲਈ ਇਹ ਇੱਕ ਥੋੜੀ ਮੈਂ ਗੱਲ ਦਾ ਜਵਾਬ ਦੇਣ ਲੱਗਾ। ਤੁਸੀਂ ਕਿਹਾ ਕਿ ਦੂਜੀਆਂ ਪਾਰਟੀਆਂ ਤਾਂ ਵੀਰ ਮੇਰੇ ਤੁਸੀਂ ਇਹ ਦੇਖੋ ਵੀ 13 ਐਮਪੀ ਜਿਹੜੇ ਜਾਣੇ ਆ, 14 ਚੰਡੀਗੜ੍ਹ ਨੂੰ ਲਾ ਕੇ, ਇਹਦਾ ਸਰਕਾਰ ਬਣਨ ਜਾਂ ਨਾ ਬਣਨ 'ਚ ਕੋਈ ਐਡਾ ਵੱਡਾ ਯੋਗਦਾਨ ਨਹੀਂ ਹੋਣਾ। ਜੇ ਕਿਸੇ ਨੂੰ ਬਹੁਮਤ ਮਿਲ ਜਾਂਦਾ, ਘੱਟੋ ਘੱਟ ਸਾਡੀ ਆਵਾਜ਼ ਤਾਂ ਉੱਥੇ ਬੁਲੰਦ ਹੋਵੇ ਨਾ। ਉੱਥੇ ਜਿਹੜੀ ਆਵਾਜ਼ ਸਾਡੀ ਬੁਲੰਦ ਹੁੰਦੀ ਹੈ ਸਾਡੇ ਹੱਕਾਂ ਲਈ, ਉਹ ਰਿਕਾਰਡ ਵੀ ਹੁੰਦੀ ਹੈ ਬਕਾਇਦਾ ਤੌਰ ਤੇ, ਉਹ ਯੂਐਨਓ ਤੱਕ ਨੋਟਿਸ ਲਿਆ ਜਾਂਦਾ ਉਹਦਾ ਵੀ ਜੇ ਕੋਈ ਬੰਦਾ ਬੋਲਦਾ ਤਾਂ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਤੁਹਾਡੇ ਰਾਹੀਂ ਕਿ ਇਸ ਵਾਰੀ ਘੱਟੋ ਘੱਟ ਉਹ ਬੰਦੇ ਜ਼ਰੂਰ ਚੁਣ ਕੇ ਭੇਜੋ ਜਿਹੜੀ ਸਾਡੀ ਆਵਾਜ਼ ਠੋਕ ਕੇ ਰੱਖਣਾ ਪੰਜਾਬ ਦੀ, ਸਾਡੇ ਹੱਕਾਂ ਦੀ ਗੱਲ ਕਰਨ। ਜੋ ਲਗਾਤਾਰ ਕੇਂਦਰ ਸਾਡੇ ਸੂਬਿਆਂ ਦੇ ਹੱਕ ਮਾਰ ਰਿਹਾ, ਲਗਾਤਾਰ ਕੇਂਦਰੀਕਰਨ ਕੀਤਾ ਜਾ ਰਿਹਾ ਸਾਰੀਆਂ ਸ਼ਕਤੀਆਂ ਦਾ, ਉਹਦੇ ਲਈ ਘੱਟੋ ਘੱਟ ਸਾਡੇ ਬੰਦੇ ਉਹ ਚੁਣ ਕੇ ਜ਼ਰੂਰ ਭੇਜੋ ਜਿਹੜੇ ਉੱਥੇ ਇੱਕ ਠੋਕ ਕੇ ਗੱਲ ਰੱਖ ਸਕਣ।
ਪਰ ਮਾਨ ਸਾਹਿਬ ਕਹਿੰਦੇ ਵੀ ਹੋਰ ਮੈਂਬਰ ਵੀ ਉੱਥੇ ਸਾਥ ਨਹੀਂ ਦਿੰਦੇ ਇਹੋ ਜਿਹੀਆਂ ਗੱਲਾਂ ਦਾ, ਜੇ ਆਪਦੇ ਬੰਦੇ
ਦੱਸਿਆ ਮਾਨ ਸਾਹਿਬ ਨੇ ਵੀ ਸੁਖਬੀਰ ਸਿੰਘ ਤੇ ਬੀਬਾ ਹਰਸਿਮਰਤ ਕਿਵੇਂ ਉਦੋਂ ਪਤਲੀ ਗਲੀ ਲੰਘੇ ਆਪਣੇ ਸਪੀਕਰ ਸਾਹਿਬ ਵਾਲੀ ਮਤਲਬ ਕਿ ਬਾਰੀ ਰਾਹੀਂ।
ਜੋ ਪੰਜਾਬ ਦੇ ਨੇ।
Subscribe to One India channel and never miss an update.